ਇਹ ਹੈ ਕਾਂਜਲੀ ਵੈਟਲੈਂਡ, ਜਿਸ ਦੀ ਤੁਸੀਂ ਸੈਰ ਕਰ ਰਹੇ ਹੋ। ਕਿਸੇ ਜ਼ਮਾਨੇ 'ਚ ਇਸ ਕਾਂਜਲੀ ਤੇ ਲੋਕ ਦੂਰੋਂ ਦੂਰੋਂ ਸੈਰ ਕਰਨ ਆਉਂਦੇ ਸਨ, ਲੇਕਿਨ ਅੱਜ ਪ੍ਰਸ਼ਾਸਨ ਤੇ ਸਰਕਾਰ ਦੀ ਬੇਰੁਖੀ ਕਾਰਨ ਇਹ ਕਾਂਜਲੀ ਵੈਟਲੈਂਡ, ਉਹ ਝੀਲ ਜਿਹੜੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸ਼ਰੀਰ ਛੋਹ ਪ੍ਰਾਪਤ ਹੈ, ਉਹ ਕਾਂਜਲੀ ਹੈ ਜਿੱਥੇ ਬਾਬਾ ਨਾਨਕ ਨੇ 3 ਦਿਨ ਟੁੱਭੀ ਲਾ ਕੇ ਗੁਰੂ ਮਹਾਰਾਜ ਦੇ, ਪ੍ਰਮਾਤਮਾ ਦੇ ਦਰਸ਼ਨ ਕੀਤੇ ਸਨ। ਬੇਸ਼ੱਕ ਇਸ ਤੇ ਕਾਂਜਲੀ ਵੈਟਲੈਂਡ ਟੂਰਿਸਟ ਕੰਪਲੈਕਸ ਦਾ ਨੀਂਹ ਪੱਥਰ ਸਮੇਂ-ਸਮੇਂ ਤੇ ਅਲੱਗ-ਅਲੱਗ ਮੰਤਰੀਆਂ ਨੇ ਰੱਖੇ। ਮੇਰੇ ਖਿਆਲ ਜਿੰਨੇ ਇਹਨਾਂ ਨੀਂਹ ਪੱਥਰਾਂ ਤੇ ਸਰਕਾਰਾਂ ਨੇ, ਪ੍ਰਸ਼ਾਸਨ ਨੇ ਪੈਸੇ ਖਰਚ ਕੀਤੇ ਜਾਂ ਜਿੰਨੇ ਇੱਥੇ ਬੋਰਡ ਲਗਾਏ ਗਏ ਨੇ, ਅਗਰ ਇੰਨਾ ਪੈਸਾ ਇਹਦੀ ਸਾਫ਼ ਸਫਾਈ ਤੇ ਖਰਚ ਕੀਤਾ ਜਾਂਦਾ ਤੇ ਇਸ ਕਾਂਜਲੀ ਵੈਟਲੈਂਡ ਦੀ ਨੁਹਾਰ ਹੀ ਕੁਛ ਹੋਰ ਹੋਣਾ ਸੀ। ਲੇਕਿਨ ਆਪਣੀਆਂ ਜੇਬਾਂ ਭਰਨ ਤੋਂ ਇਲਾਵਾ ਇਹਨਾਂ ਨੇ ਕੁਛ ਨਹੀਂ ਕੀਤਾ। ਨਾ ਇੱਥੇ ਕੋਈ ਸਫਾਈ ਕਰਮਚਾਰੀ ਹੈ, ਨਾ ਇਸ ਦੀ ਦੇਖ ਰੇਖ ਲਈ ਕੋਈ ਵੀ ਮੁਲਾਜ਼ਮ ਰੱਖਿਆ ਗਿਆ ਹੈ, ਔਰ ਜੋ ਵੀ ਸੀ ਉਹ ਵੀ ਇੱਥੋਂ ਉਹਨੂੰ ਤਨਖਾਹਾਂ ਨਾ ਮਿਲਣ ਕਾਰਨ ਇਸ ਕਾਂਜਲੀ ਵੈਟਲੈਂਡ ਨੂੰ ਅਲਵਿਦਾ ਕਹਿ ਗਿਆ। ਇਹ ਕਿਸ਼ਤੀਆਂ ਜਿਹੜੇ ਕਿਸੇ ਜ਼ਮਾਨੇ ਵਿੱਚ ਇਸ ਕਾਂਜਲੀ ਦੀਆਂ ਸ਼ਾਨ ਬਣਦੀਆਂ ਸਨ, ਸੈਲਾਨੀਆਂ ਦੇ ਸੈਰ ਦੇ ਲਈ ਇੱਕ ਮਨੋਰੰਜਨ ਦਾ ਸਾਧਨ ਸੀ, ਉਹ ਅੱਜ ਉਲਟੀਆਂ ਪਈਆਂ ਹੋਈਆਂ ਇਸ ਪ੍ਰਸ਼ਾਸਨ ਦੀ ਜਾਨ ਨੂੰ ਰੋ ਰਹੀਆਂ ਹਨ। ਔਰ Wetland Awareness Centre Kanjli Development Society ਨੇ ਆਪਣਾ ਇੱਕ ਹੱਟ ਤਾਂ ਬਣਾ ਕੇ ਆਪਣਾ ਬੋਰਡ ਲਗਾ ਦਿੱਤਾ ਹੈ, ਲੇਕਿਨ ਇੱਥੇ ਅਮਰੀਕਨ ਬੂਟੀ, ਜਿਹਨੂੰ ਆਪਾਂ ਗਾਜਰ ਬੂਟੀ ਕਹਿੰਦੇ ਹਾਂ, ਉਹਦੀ ਭੰਬਾਰਨਾ, ਇਹ ਵੀ ਲੁਕਿਆ ਹੋਇਆ ਹੈ। ਹਾਂ, ਬਾਵਨ ਵੇਲਾ ਜੋ ਅੱਜ ਬਹਾਰ ਦੇ ਵਿੱਚ ਹੈ, ਆਪਣੇ ਫੁੱਲਾਂ ਦੀ ਦਿੱਖਾਂ ਕਾਰਨ ਖੂਬਸੂਰਤੀ ਤਾਂ ਜ਼ਰੂਰ ਦਿਖਾ ਰਹੀ ਹੈ, ਲੇਕਿਨ ਇਸ ਗਾਜਰ ਬੂਟੀ ਤੇ ਜੰਗਲ ਬੂਟੀ ਦੇ ਕਾਰਨ ਇਹ ਵੀ ਬੇਵਸ ਹੋ ਕੇ ਰਹਿ ਗਈ ਹੈ। ਅੱਜ ਇਹ ਉਹ ਘਾਟ ਜਿੱਥੇ ਸ਼ਿਕਾਰੇ ਵੀ ਚੱਲਦੇ ਸੀ, ਕਿਸ਼ਤੀਆਂ ਵੀ ਚੱਲਦੀਆਂ ਸੀ, ਪੈਡਲ ਬੋਟ ਵੀ ਚੱਲਦੀਆਂ ਸੀ, ਬਿਲਕੁਲ ਸੁੰਨਾ ਪਿਆ ਹੈ ਤੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਿਹਾ ਹੈ। Welcome to Kanjli Wetland, ਬੜਾ ਖੂਬਸੂਰਤ ਬੋਰਡ ਔਰ ਪੰਛੀਆਂ ਨਾਲ ਚਹਿਚਹਾਉਂਦਾ ਬੋਰਡ ਸਿਰਫ ਤਸਵੀਰਾਂ ਵਿੱਚ ਹੀ ਕੈਦ ਹੋ ਕੇ ਰਹਿ ਗਿਆ। ਬੇਸ਼ੱਕ ਥੱਲੇ SDM Kapurthala, deputy commissioner Kapurthala ਲਿਖਿਆ ਗਿਆ ਹੈ। ਨਾ ਤਾਂ ਸ਼ਾਇਦ ਕਿਸੇ ਡਿਪਟੀ ਕਮਿਸ਼ਨਰ ਨੇ ਇੱਥੇ ਚੱਕਰ ਮਾਰਿਆ ਹੋਣਾ, ਨਾ ਹੀ ਐਸਡੀਐਮ ਨੇ। ਸਿਰਫ ਇੱਕ ਖਾਨਾ ਪੂਰਤੀ ਲਈ ਜ਼ਰੂਰ ਜਦੋਂ ਕਿਤੇ ਇਸ ਵੈਟਲੈਂਡ ਲਈ ਪੈਸੇ ਆਉਂਦੇ ਹੋਣਗੇ ਤਾਂ ਇਹ ਉਹਨਾਂ ਨੂੰ ਕਿਵੇਂ ਹੜੱਪਣਾ ਹੈ, ਜ਼ਰੂਰ ਚੱਕਰ ਮਾਰਦੇ ਹੋਣਗੇ ਤੇ ਕਾਂਜਲੀ ਵੀ ਖੁਸ਼ ਹੁੰਦੀ ਹੋਏਗੀ, ਸ਼ਾਇਦ ਮੇਰੇ ਮਾਲਕ ਇੱਥੇ ਆਏ ਨੇ ਤੇ ਮੇਰੀ ਹੋਂਦ ਨੂੰ ਸਵਾਰਨਗੇ। ਪਰ ਅਫਸੋਸ, ਇੱਦਾਂ ਕਿਵੇਂ ਹੋ ਸਕਦਾ ਹੈ? ਕੁਛ ਅਖੌਤੀ ਮੈਂ ਕਹਾਂਗਾ ਕਿ ਉਹਨਾਂ ਨੇ ਆਪਣੇ ਘਰ ਦਾ ਆਸਾ ਪਾਸਾ ਤਾਂ ਸਵਾਰ ਲਿਆ, ਲੇਕਿਨ ਬਾਕੀ 127 ਕਿਲੋਮੀਟਰ ਕਾਂਜਲੀ ਝੀਲ ਬੇਆਬਾਦ ਪਈ ਹੈ। ਸਿਰਫ ਤੇ ਸਿਰਫ ਇੱਕ ਸਾਧੂ ਨੇ ਆਪਣਾ ਸਿਰਫ ਨਾਂ ਚਮਕਾਉਣ ਲਈ ਆਪਣਾ ਜਿੱਥੇ ਘਰ ਜਾਂ ਡੇਰਾ ਬਣਾਇਆ, ਉਹਨੂੰ ਸੁੰਦਰ ਬਣਾ ਕੇ ਲੋਕਾਂ ਵਿੱਚ ਵਾਹ ਵਾਹ ਖੱਟ ਰਿਹਾ ਹੈ। ਬਾਕੀ ਝੀਲ ਸਾਰੀ ਰੋਂਦੀ ਪਈ ਹੈ।